ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਖੇਤੀ ਟੈਕਨੀਕਲ ਮੈਥਡ ਰਹਿ ਗਈ, ਆਪਾਂ ਨੂੰ ਬੇਸਿਕ ਜਾਣਕਾਰੀ ਜ਼ਰੂਰ ਪਤਾ ਹੋਣੀ ਚਾਹੀਦੀ ਹੈ। ਤਾਂ ਅੱਜ ਆਪਾਂ ਤੁਹਾਨੂੰ ਖੇਤ ਦੀ ਕੁਝ ਜਾਣਕਾਰੀ ਸਾਂਝੀ ਕਰਾਂਗੇ, ਜਿਵੇਂ ਕਿ ਤੁਸੀਂ ਆਪਣੀ ਫਰ ਹਾਂਜੀ ਦੋਸਤੋ, ਅੱਜ ਆਪਾਂ ਆਏ ਸੀ ਖੇਤ। ਅੱਜ ਆਪਾਂ ਤੁਹਾਨੂੰ ਖੇਤ ਦੀ ਕੁਝ ਜਾਣਕਾਰੀ ਦੱਸਦੇ ਹਾਂ, ਜਿਵੇਂ ਫਰਦ ਵਿੱਚ ਆਪਾਂ ਕਿਵੇਂ ਆਪਣੀ ਜ਼ਮੀਨ, ਹਿੱਸੇ ਦੀ ਜ਼ਮੀਨ ਕੱਢ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜ਼ਮੀਨ ਮਾਪਾਂਗੇ, ਫਿਰ ਆਪਾਂ ਚੱਲਾਂਗੇ ਫਰਦ ਤੇ। ਉਹਦੇ ਵਿੱਚ ਇੱਕ ਵੇਰਵੇ ਤੇ ਚਾਰ ਪੰਜ ਜੀ ਹੁੰਦੇ ਨੇ, ਤੇ ਉਹਨਾਂ ਵਿੱਚ ਕਿਵੇਂ ਆਪਣਾ ਆਪਣਾ ਖੁਦ ਦਾ ਇਕੱਲੇ ਜੀ ਦਾ ਕਿਵੇਂ ਹਿੱਸਾ ਕੱਢਣਾ, ਸਾਰੇ ਜੀਆਂ ਦਾ ਉਹ ਹੁੰਦਾ, ਉਹਦੇ ਵਿੱਚ ਇਸ ਇੱਕ ਜੀ ਦਾ ਹਿੱਸਾ ਕਿਵੇਂ ਕੱਢਣਾ ਉਹ ਦੱਸੂਗਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਆਪਣੇ ਖੇਤ ਦੀ ਜ਼ਮੀਨ ਤੇ। ਤਾਂ ਆਪਾਂ ਨੇ ਸਭ ਤੋਂ ਪਹਿਲਾਂ ਪੀਤਾ ਲੈ ਲੈਣਾ, ਕੱਪੜੇ ਸਿਉਣਾ ਹੈ, ਤਾਂ ਉਹਨੂੰ ਆਪਾਂ ਦੋ ਜਗ੍ਹਾ ਤੇ ਲਾਣਾ, ਫਿਰ ਉਹਨੂੰ ਗੁਣਾ ਕਰ ਲੈਣੀ ਆ। ਨਕਸ਼ਾ ਬਣਾ ਕੇ ਮੈਂ ਕਾਪੀ ਤੇ, ਫਿਰ ਗੁਣਾ ਕਰਕੇ ਜਿੰਨਾ ਵੀ ਆਂਦਾ, ਜਿਵੇਂ ਇੱਕ ਸਾਈਡ ਤਿਰਾਸੀ ਸੀ, ਦੋ ਦੂਜੀ ਸਾਈਡ ਦੋ ਸੌ ਚੌਵੀ ਸੀ, ਜਿਵੇਂ ਆਹ ਜ਼ਮੀਨ ਆ ਦੂਜੀ ਟੇਢੀ ਵਿੰਗੀ ਜੀ, ਤੇ ਉਹਨੂੰ ਗੁਣਾ ਕਰਕੇ ਅਠਾਰਾਂ ਹਜ਼ਾਰ ਦੋ ਸੌ ਬਹੱਤਰ ਹਜ਼ਾਰ ਕੁਛ ਆਂਦਾ। ਤਾਂ ਫਿਰ ਉਹਨੂੰ ਆਪਾਂ ਨੇ ਭਾਗ ਕਰ ਲੈਣੀ ਆ ਦੋ ਸੌ ਬਹੱਤਰ ਪੁਆਇੰਟ ਪੰਜ ਨਾਲ, ਇਹਦੇ ਨਾਲ ਮਰਲੇ ਨਿਕਲ ਕੇ ਆ ਜਾਂਦੇ ਨੇ, ਅਠਾਹਠ ਮਰਲੇ ਬਣਦੇ ਸੀ ਇਸ ਤੇ। ਤੇ ਫਿਰ ਆਪਾਂ ਨੇ ਚੱਲਣਾ ਫਰਦ ਤੇ। ਫਰਦ ਤੇ ਵੇਰਵਾ ਦਿੱਤਾ ਹੁੰਦਾ, ਚਾਰ ਜੀ ਹੁੰਦੇ ਨੇ, ਤਿੰਨ ਜੀ ਹੁੰਦੇ ਘਰੇ, ਤਾਂ ਉਹਦੇ 'ਚ ਜਿਵੇਂ ਆਪਣੀ ਫਰਦ ਦਾ ਉਹ 'ਚ ਹਿੱਸਾ ਰੱਖਿਆ ਹੋਇਆ ਪੰਤਾਲੀ ਪਚਵੰਜਾ ਤੇ ਬਟਾ ਗਿਆਰਾਂ ਸੱਤ ਸੌ ਛਿਆਨਵੇਂ, ਇਸ ਤਰ੍ਹਾਂ ਦਾ ਕੁਝ ਆ। ਤੇ ਇੱਕ ਥੱਲੇ ਫਰਦ ਦੇ ਹੁੰਦਾ, ਸਭ ਤੋਂ ਥੱਲੇ ਨੀਚੇ ਹੁੰਦਾ ਫਰਦ ਦੇ, ਜਿਵੇਂ ਆਪਣੀ ਫਰਦ ਤੇ ਉਣੰਜਾ ਕਨਾਲਾਂ ਨੇ, ਸਾਰਾ ਉਹ ਜ਼ਮੀਨ ਦਾ ਦੱਸਿਆ ਹੁੰਦਾ ਵੀ ਕਿੰਨੀ ਜ਼ਮੀਨ ਆ ਸਾਰੇ ਜੀਆਂ ਕੋਲ। ਫਿਰ ਉਹਨੂੰ ਆਪਾਂ ਨੇ ਜਿੰਨੀਆਂ ਚੌਦਾਂ ਕਨਾਲਾਂ ਨੇ ਬਣਦੀਆਂ ਸੀ ਆਪਣੀਆਂ ਤਿੰਨ ਮਰਲੇ, ਤਾਂ ਉਹਨੂੰ ਆਪਾਂ ਨੇ ਸਭ ਤੋਂ ਪਹਿਲਾਂ ਤਾਂ ਸੌਰੀ ਸਭ ਤੋਂ ਪਹਿਲਾਂ ਤਾਂ ਆਪਾਂ ਉਹਨੂੰ ਮਰਲੇ 'ਚ ਕਨਵਰਟ ਕਰਨਾ। ਮਰਲੇ 'ਚ ਕਨਵਰਟ ਕਰਨ ਵਾਸਤੇ ਆਪਾਂ ਗੁਣਾ ਕਰਾਂਗੇ ਵੀਹ ਨਾਲ, ਤੇ ਉਹ ਮਰਲੇ ਆ ਜਾਂਦੇ। ਫਿਰ ਨੌ ਸੌ ਤਿਰਾਸੀ ਮਰਲੇ ਆਈ ਸੀ, ਜਿਵੇਂ ਕਿ ਦੋ ਸੌ, ਜਿਵੇਂ ਆਪਣੀ ਫਰਦ ਤੇ ਨੌ ਸੌ ਤਿਰਾਸੀ ਮਰਲੇ ਆਏ ਸੀ। ਫਿਰ ਆਪਾਂ ਨੂੰ ਉਹਨਾਂ ਨੂੰ ਗੁਣਾ ਕਰ ਲੈਣੀ ਆ, ਜਿਹੜਾ ਸ਼ੁਰੂ 'ਚ ਲਿਖਿਆ ਸੀ ਪੰਤਾਲੀ ਪਚਵੰਜਾ ਬਟਾ ਗਿਆਰਾਂ ਸੌ ਸੱਤ ਸੌ ਛਿਆਨਵੇਂ, ਤਾਂ ਪੰਤਾਲੀ ਪਚਵੰਜਾ ਨੂੰ ਆਪਾਂ ਨੇ ਗੁਣਾ ਕਰ ਲੈਣੀ ਆ। ਫਿਰ ਜਿੰਨੀ ਵੀ ਰਕਮ ਆਉਂਦੀ ਆ, ਫਿਰ ਉਹਨੂੰ ਭਾਗ ਕਰ ਲੈਣਾ ਆਪਾਂ ਨੇ ਦੂਜੀ ਰਕਮ ਨਾਲ। ਜਿਵੇਂ ਗਿਆਰਾਂ ਸੱਤ ਸੌ ਛਿਆਨਵੇਂ ਰਕਮ ਸੀ ਆਪਣੀ ਦੂਜੀ ਸੈਕਿੰਡ, ਤੇ ਉਹਨੂੰ ਕਰਕੇ ਹੀ ਕਨਵਰਟ ਭਾਗ 'ਚ, ਤੇ ਉਹ ਮਰਲੇ ਨਿਕਲ ਕੇ ਆ ਜਾਂਦੇ ਨੇ। ਇਹਦੇ ਨਾਲ ਪਤਾ ਲੱਗਦਾ ਤੁਹਾਡੀ ਜ਼ਮੀਨ ਦਾ ਕਿੰਨੀ, ਇੱਕ ਜੀ ਕੋਲ ਕਿੰਨੀ ਜ਼ਮੀਨ ਆ ਫਰਦ ਵਿੱਚੋਂ। ਤਾਂ ਇਸ ਤਰ੍ਹਾਂ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ ਹੋ, ਇਸ ਤਰ੍ਹਾਂ ਕੱਢ ਸਕਦੇ ਹੋ ਮਰਲੇ ਤੇ ਕਨਾਲਾਂ। ਤੇ ਅਗਰ ਤੁਸੀਂ ਨੇ ਕਨਾਲਾਂ ਕੱਢਣੀਆਂ ਨੇ ਆਪਣੀ ਜ਼ਮੀਨ ਦਾ, ਜਿਵੇਂ ਪੀਤਾ ਲੈਤੇ ਸੀ ਆਪਾਂ ਨੇ, ਦੋ ਜਗ੍ਹਾ ਤੇ ਆਪਾਂ ਨੇ ਪੀਤਾ ਲਾਏ ਸੀ, ਤੇ ਦੋ ਸੌ ਬਹੱਤਰ ਪੁਆਇੰਟ ਪੰਜ ਨਾਲ ਤਾਂ ਮਰਲੇ ਨਿਕਲ ਕੇ ਆ ਜਾਂਦੇ ਨੇ ਜ਼ਮੀਨ ਦੇ ਕਲੇ ਕਲੇ। ਤੇ ਆਪਾਂ ਨੇ ਕਨਾਲਾਂ 'ਚ ਕਨਵਰਟ ਕਰਨਾ ਤਾਂ ਚੁਰੰਜਾ ਪੰਤਾਲੀ ਨਾਲ ਆਪਾਂ ਕਨਾਲਾਂ 'ਚ ਵੀ ਕਨਵਰਟ ਕਰ ਸਕਦੇ ਹੋ ਆਪਣੀ ਜ਼ਮੀਨ ਨੂੰ। ਪਤਾ ਲੱਗ ਜਾਂਦਾ ਕਨਾਲਾਂ ਕਿੰਨੀਆਂ ਨੇ ਆਪਣੇ ਕੋਲ, ਪਰ ਮਰਲੇ ਨਾਲ ਸਹੀ ਐਗਜ਼ੈਕਟ ਪਤਾ ਲੱਗਦਾ ਜ਼ਮੀਨ ਦਾ ਜੀਓਗ੍ਰਾਫੀ। ਅਗਰ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ, ਤਬ ਕੇ ਲਈ ਧੰਨਵਾਦ। ਤੇ ਇੱਕ ਮੈਂ ਤੁਹਾਨੂੰ ਹੋਰ ਜਾਣਕਾਰੀ ਦੱਸਦਾ, ਆਪਣਾ ਮਿੱਟੀ ਚੱਕੀ ਸੀ ਇੱਧਰੋਂ ਤਿੰਨ ਫੁੱਟ ਫੁੱਟ, ਤਾਂ ਇੱਧਰੋਂ ਚੱਕ ਕੇ ਉੱਧਰ ਪਾਈ ਆਪਣੀ ਮਿੱਟੀ, ਤਾਂ ਇਹਦੇ 'ਚ ਆਪਾਂ ਨੇ ਕਣਕ ਬੀਜਤੀ ਸੀ, ਤਾਂ ਕਣਕ ਬਹੁਤ ਵਧੀਆ ਹੋ ਰਹੀ ਹੈ, ਤਾਂ ਜ਼ਿਆਦਾ ਫਰਕ ਨਹੀਂ ਹੈਗਾ। ਜਿੱਧਰੋਂ ਆਪਾਂ ਮਿੱਟੀ ਚੱਕੀ ਥੋੜ੍ਹੀ ਫਰਕ ਆ, ਤੇ ਉੱਧਰੋਂ ਸਾਈਡ ਤਾਂ ਫੁੱਲ ਹੋ ਰਹੀ ਹੈ ਜ਼ਮੀਨ, ਉਹ ਕਣਕ ਸੌਰੀ ਮਿੱਟੀ ਜਦੋਂ ਪਾਉਂਦੇ ਆਪਾਂ ਕਣਕ ਉਦੋਂ ਵਧੀਆ ਹੁੰਦੀ ਆ, ਤੇ ਇੱਧਰੋਂ ਚੱਕੀ ਨਾਲ ਘੱਟ ਥੋੜ੍ਹੀ ਮਰਦੀ ਹੈ ਕਣਕ, ਪਰ ਵਧੀਆ ਹੋ ਰਹੀ ਹੈ, ਜ਼ਿਆਦਾ ਫਰਕ ਨਹੀਂ ਹੈਗਾ। ਤੁਸੀਂ ਇਹ ਵੀ ਕਰ ਸਕਦੇ ਹੋ ਪ੍ਰੈਕਟੀਕਲ। ਓਕੇ, ਮਿਲਦੇ ਨੈਕਸਟ ਵੀਡੀਓ 'ਚ।